ਤੇ ਫਿਰ ਮੇਰੇ ਮਨ ਨੇ ਕਿਹਾ ਕਿ ਜਿੱਦਣ ਤੂੰ ਸਟੇਜ ਦੇ ਉੱਤੇ ਬਹਿ ਕੇ ਕੀਰਤਨ ਦੇ ਨਾਲ ਤਬਲਾ ਵਜਾ ਰਿਹਾ ਸੀ, ਉਦਣ ਸਭ ਤੋਂ ਵੱਧ ਖੁਸ਼ ਸੀ। ਕਹਿੰਦੇ ਉਸ ਦਿਨ ਤੋਂ ਬਾਅਦ ਮੈਂ ਵਾਪਸ ਆ ਗਿਆ। ਇਹਨੇ ਦਾੜ੍ਹੀ ਵੀ ਕਟਾਤੀ ਸੀ। ਕਿਰਪਾ ਕਰਨ ਇਸੇ ਤਰ੍ਹਾਂ ਹੀ ਇਹ ਰਹਿਮਤਾਂ ਬਣੀਆਂ ਰਹਿਣ ਜੀ। ਸਾਨੂੰ ਆਪ ਜੀ ਸਾਰਿਆਂ ਤੇ ਮਾਣ ਹੈ ਜਿਨ੍ਹਾਂ ਨੇ ਤਿੰਨਾਂ ਦਿਨਾਂ ਤੋਂ ਆ ਕੇ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਸਾਡੀ ਸਾਰਿਆਂ ਦੀ ਹੌਸਲਾ ਅਫਜ਼ਾਈ ਕਰ ਰਹੇ ਹੋ। ਅਸੀਂ ਗੱਲ ਕਰ ਰਹੇ ਕਿ ਤਰਨਪ੍ਰੀਤ ਸਿੰਘ ਨੇ ਇਹ ਪ੍ਰੋਗਰਾਮ ਅਸਲ ਦੇ ਵਿੱਚ ਤਬਲੇ ਵਾਲਿਆਂ ਦਾ ਰੱਖਿਆ ਹੈ, ਆਤਮਰਸ ਤਬਲਾ ਦਰਬਾਰ, ਕਿਉਂਕਿ ਇਹਨੇ ਕਿਹਾ ਵੀ ਮੈਂ ਤਬਲੇ ਵਾਲੇ ਬੁੱਕ ਕਰਨੇ, ਤੁਸੀਂ ਨਾਲ ਸਿਰਫ ਗਾਉਣਾ ਹੈ। ਤੇ ਜੇ ਆ ਮੇਰੇ ਵੀਰ ਗੁਰਜੀਤ ਸਿੰਘ ਹੈ, ਕਿਆ ਬਾਤ ਹੈ। ਜੇ ਆਪਾਂ ਗੱਲ ਕਰ ਲਈਏ ਸਾਰੇ ਜਿੰਨੇ ਵੀ ਛੇ ਦੇ ਛੇ ਹੀ ਤਬਲੇ ਵਾਲੇ ਸਿੰਘ ਆਏ ਨੇ, ਕਿਸੇ ਦੇ ਵਿੱਚ ਵੀ ਕੋਈ ਕਮੀ ਨਹੀਂ ਹੈ। ਮਤਲਬ ਤਰਨਪ੍ਰੀਤ ਸਿੰਘ ਦੀ ਗੱਲ ਕਰੀਏ, ਇਹ ਖੁਦ ਇੱਕ ਬਹੁਤ ਵਧੀਆ ਤਬਲਾ ਵਾਦਕ ਹੈ, ਬਹੁਤ ਪਿਆਰਾ ਹੱਥ ਹੈ। ਤੇ ਮੈਂ ਆਪ ਜੀ ਨੂੰ ਆਹ ਢੋਲੀ ਵੀ ਤਗੜਾ ਜੀ, ਕਹਿੰਦੇ ਢੋਲ ਬਹੁਤ ਸੋਹਣਾ ਵਜਾਇਆ ਅੱਜ ਇਹਨੇ।
ਢੋਲੀ ਵੀ ਤਗੜਾ,
ਮੈਂ ਇਹਦੇ ਬਾਰੇ ਮੈਂ ਇੱਕ ਮਿੰਟ 'ਚ ਆਪ ਜੀ ਨੂੰ ਇੱਕ ਪੁਰਾਣੀ ਗੱਲ ਦੱਸਦਾ ਜੀ। ਤਕਰੀਬਨ ਚੌਦਾਂ ਪੰਦਰਾਂ ਸਾਲ ਪਹਿਲੇ ਜਦੋਂ ਅਸੀਂ ਵੈਸਟ ਸੈਕਰਾਮੈਂਟੋ ਵਿਖੇ ਇੱਥੇ ਅਸੀਂ ਗ੍ਰੀਨ ਕਾਰਡ ਲਿਆ ਹੈ, ਵੈਸਟ ਸੈਕਰਾਮੈਂਟੋ ਗੁਰਦੁਆਰੇ ਅਸੀਂ ਸੇਵਾ ਕਰਦੇ ਸੀ ਤੇ ਤਰਨਪ੍ਰੀਤ ਸਿੰਘ ਪਹਿਲੀ ਵਾਰ ਸਾਨੂੰ ਮਿਲਣ ਆਇਆ ਉਦੋਂ। ਇਹਦੀ ਦਾੜ੍ਹੀ ਵੀ ਬਸ ਛੋਟੀ ਛੋਟੀ ਸੀ ਦਾੜ੍ਹੀ,
ਕੁੜਤਾ ਪਜਾਮਾ ਪਾਇਆ।
ਤੇ ਹੌਲੀ ਹੌਲੀ ਸਾਡੇ ਨਾਲ ਪਿਆਰ ਪੈ ਗਿਆ ਜੀ ਇਹਦਾ। ਕੀਰਤਨ ਦੇ ਨਾਲ ਤੇ ਪਿਆਰ ਸੀਗਾ, ਕਿਤੇ ਗਲਤ ਸੰਗਤ ਦੇ ਵਿੱਚ ਲੱਗ ਕੇ ਇਹ ਤਬਲਾ ਛੱਡ ਗਿਆ ਸੀ ਉਦੋਂ। ਤੇ ਜਦੋਂ ਇਹ ਸਾਨੂੰ ਮਿਲਣ ਲੱਗਾ ਹੌਲੀ ਹੌਲੀ, ਫਿਰ ਇਹਨਾਂ ਨੇ ਇੱਕ ਗੱਲ ਦੱਸੀ ਬੜੀ ਪਿਆਰੀ, ਕਹਿੰਦਾ ਕਿ ਭਾਜੀ ਮੈਂ ਨਾ ਬੜਾ ਦੁਖੀ ਸੀ ਇੱਕ ਦਿਨ ਤੇ ਇੰਨਾ ਪਰੇਸ਼ਾਨ ਕਿ ਮੈਂ ਸੋਚਿਆ ਕਿ ਮੈਂ ਲਾਸਟ ਟਾਈਮ ਸਭ ਤੋਂ ਖੁਸ਼ ਕਦੋਂ ਸੀ। ਕਹਿੰਦਾ ਫਿਰ ਮੈਂ ਪਿਛਲੇ ਛੇ ਸੱਤ ਮਹੀਨੇ ਪਿੱਛੇ ਗਿਆ ਤੇ ਫਿਰ ਮੇਰੇ ਮਨ ਨੇ ਕਿਹਾ ਕਿ ਜਿੱਦਣ ਤੂੰ ਸਟੇਜ ਦੇ ਉੱਤੇ ਬਹਿ ਕੇ ਕੀਰਤਨ ਦੇ ਨਾਲ ਤਬਲਾ ਵਜਾ ਰਿਹਾ ਸੀ, ਉਦਣ ਸਭ ਤੋਂ ਵੱਧ ਖੁਸ਼ ਸੀ। ਕਹਿੰਦੇ ਉਸ ਦਿਨ ਤੋਂ ਬਾਅਦ ਮੈਂ ਵਾਪਸ ਆ ਗਿਆ। ਇਹਨੇ ਦਾੜ੍ਹੀ ਵੀ ਕਟਾਤੀ ਸੀ। ਕੀਰਤਨ ਦੇ ਨਾਲ ਜਿਹੜਾ ਜੁੜਿਆ ਹੋਇਆ ਹੈ ਕੁਰਾਂ, ਸੱਚੇ ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਫਿਰ ਉਹਨੂੰ ਵਾਪਸ ਲੈ ਆਉਂਦੇ ਨੇ। ਕਿਉਂਕਿ ਤੁਸੀਂ ਜਿੰਨੀਆਂ ਮਰਜ਼ੀ ਪਾਰਟੀਆਂ ਕਰ ਲਓ, ਡੀ ਜੇ ਲਾ ਲਓ, ਜਿੱਧਰ ਮਰਜ਼ੀ ਚੱਲ ਜਾਓ, ਸਾਧ ਸੰਗਤ ਜੀ ਜੋ ਆਨੰਦ ਇੱਥੇ ਬਹਿ ਕੇ ਹੈਗਾ ਨਾ, ਉਹ ਕਿਤੇ ਨਹੀਂ ਹੈਗਾ। ਜੋ ਤੁਸੀਂ ਟਰਾਈ ਕਰਕੇ ਵੇਖ ਲਿਓ, ਜੋ ਆਨੰਦ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਬਹਿ ਕੇ ਕੀਰਤਨ ਸਰਵਣ ਕਰਨ ਦਾ ਜਾਂ ਕੀਰਤਨ ਗਾਉਣ ਦਾ ਹੈ। ਮੇਰੀ ਸਿੰਘਣੀ ਕਹਿੰਦੀ ਹੁੰਦੀ ਕਈ ਵਾਰਾਂ ਵੀ ਸਾਨੂੰ ਸੁਣ ਕੇ ਇੰਨਾ ਆਨੰਦ ਆਉਂਦਾ ਆ ਤੇ ਤੁਹਾਨੂੰ ਕਰਕੇ ਕਿੰਨਾ ਆਉਂਦਾ ਹੋਏਗਾ।
ਸੋ ਉਹ ਅਸੀਂ ਦੱਸ ਨਹੀਂ ਸਕਦੇ ਸਾਨੂੰ ਕਿੰਨਾ ਕੁ ਸਵਾਦ ਆਉਂਦਾ ਹੈ ਜਦੋਂ ਆਪ ਜੀ ਵਰਗੇ ਸਰੋਤੇ ਹੋਣ। ਆਹ ਸਾਰੇ ਕੀਰਤਨੀਏ ਮੇਰੇ ਵੀਰ ਬੈਠੇ ਨੇ, ਤੇ ਜਦੋਂ ਤਰਨਪ੍ਰੀਤ ਸਿੰਘ ਵਰਗਾ ਇਹੋ ਜਿਹਾ ਪ੍ਰੋਗਰਾਮ ਕੋਈ ਉਲੀਕਦਾ ਹੈ ਜਿਹਦੇ ਵਿੱਚ ਸਾਰੇ ਹੀ ਬੜੇ ਕੌਮ ਦੇ ਹੀਰੇ ਕੀਰਤਨੀਏ ਨੇ, ਭਾਈ ਸਤਵਿੰਦਰ ਸਿੰਘ ਜੀ, ਹਰਵਿੰਦਰ ਸਿੰਘ ਜੀ, ਭਾਈ ਸਾਹਿਬ ਭਾਈ ਨਿਰੰਜਨ ਸਿੰਘ ਜੀ, ਭਾਈ ਹਰਚਰਨ ਸਿੰਘ ਜੀ ਖਾਲਸਾ ਜੀ, ਭਾਈ ਅੰਮ੍ਰਿਤਪਾਲ ਸਿੰਘ ਜੀ, ਡਾਕਟਰ ਗਗਨਦੀਪ ਸਿੰਘ ਜੀ। ਤੇ ਮੈਂ ਆਪਣੀ ਗੱਲ ਤੇ ਕੀ ਕਰਨੀ, ਮੈਂ ਇੰਨਾ ਹੀ ਕਹਿ ਸਕਦਾ ਵੀ ਮੈਂ ਵੀ ਕਿਸੇ ਤੋਂ ਘੱਟ ਨਹੀਂ।
ਕਿਆ ਬਾਤ ਹੈ ਭਾਈ ਸਾਹਿਬ।
ਇਹ ਗੱਲ ਭਾਈ ਸਾਹਿਬ ਕੋਲੋਂ ਸਿੱਖੀ ਹੈ, ਭਾਈ ਨਿਰੰਜਨ ਸਿੰਘ ਜੀ ਹੋਣਾਂ ਕੋਲੋਂ, ਵੀ ਕਹਿਣਾ ਮੈਂ ਵੀ ਕਿਸੇ ਤੋਂ ਘੱਟ ਨਹੀਂ। ਆਪ ਜੀ ਦੀਆਂ ਅਸੀਸਾਂ ਨੇ ਜੀ। ਤੇ
ਕੱਲ ਕੱਲ ਪੁਲ ਦੀ ਗੱਲ ਕੀਤੀ ਸੀ, ਕਹਿੰਦੇ ਕੋਈ ਲੰਘੇ ਨਾ ਲੰਘੇ, ਮੈਨੂੰ ਕੀ ਕਹਿੰਦੇ।
ਹਾਂ, ਭਾਈ ਸਾਹਿਬ ਕਹਿ ਰਹੇ ਪੁਲ ਤਾਂ ਹੈਗਾ, ਕੋਈ ਲੰਘੇ ਨਾ ਲੰਘੇ, ਕੋਈ ਕਹਿੰਦੇ ਵੀ ਤੁਸੀਂ ਕਹਿ ਰਹੇ ਹੋ ਕਿ ਹਰ ਇੱਕ ਨੂੰ ਥੱਲਿਓਂ ਲੰਘਣਾ ਪੈਂਦਾ ਹੈ, ਪਰ ਕੋਈ ਇਹ ਵੀ ਕਹਿ ਸਕਦਾ ਵੀ ਮੈਂ ਨਹੀਂ ਲੰਘਣਾ ਬਈ, ਕੀ ਕਰ ਲੋਗੇ? ਪਰ ਨਹੀਂ, ਇਹ ਸਾਡੇ ਵੱਡੇ ਨੇ, ਸਾਨੂੰ ਲੰਘਣਾ ਹੀ ਪੈਣਾ। ਤੇ ਮੈਂ ਜੇ ਤਬਲੇ ਵਾਲੇ ਸਿੰਘਾਂ ਦੀ ਗੱਲ ਕਰਵਾਂ, ਭਾਈ ਰਾਜਵਿੰਦਰ ਸਿੰਘ ਹੋਣੀ ਸਾਡੇ ਉਸਤਾਦ ਤਬਲਾ ਵਾਦਕ ਨੇ। ਤੇ ਫਿਰ ਸਭ ਤੋਂ ਵੱਡੀ ਗੱਲ ਹੈ ਕਿ ਇੰਨਾ ਗੁਣ ਹੋਣ ਦੇ ਬਾਵਜੂਦ ਡਾਊਨ ਟੂ ਅਰਥ ਬੰਦਾ ਹੈ। ਨਿਮਰਤਾ ਵੇਖੀ ਹੈ ਤਾਂ ਮਤਲਬ ਕਿਆ ਹੀ ਬਾਤ ਹੈ, ਇੰਨਾ ਪਿਆਰਾ ਅੰਦਰੋਂ ਇਨਸਾਨ ਹੈਗਾ ਉਹ, ਤੇ ਸਾਨੂੰ ਮਾਣ ਹੈ ਜੀ ਉਹਦੇ ਤੇ। ਗੁਰਜੀਤ ਵੀਰ ਤੇ ਵੀ ਮਾਣ ਹੈ, ਇੰਨਾ ਪਿਆਰਾ ਤਬਲਾ, ਕਿਆ ਬਾਤ ਹੈ। ਤੇ ਮੇਰਾ ਵੀਰ ਲਖਨ, ਲਖਨ ਸਿੰਘ, ਇਹ ਵੀ ਵਿੱਚ ਜੇ ਗੁੰਮਰਾਹ ਹੋ ਗਿਆ ਸੀਗਾ। ਹਾਂਜੀ, ਇਹਨੇ ਵੀ ਗੀਤ ਗੂਤ ਗਾਉਣੇ ਸ਼ੁਰੂ ਕਰ ਦਿੱਤੇ ਸੀ। ਤੇ ਫਿਰ ਪਿਛਲੇ ਸਾਲ ਇਹਨੇ ਵੀ ਸੇਮ ਗੱਲ ਕਹੀ, ਕਹਿੰਦਾ ਭਾਜੀ ਮੇਰਾ ਦਿਲ ਨਹੀਂ ਲੱਗਦਾ, ਕਹਿੰਦਾ ਮੈਂ ਫੇਰ ਤਬਲੇ 'ਚ ਆਉਣਾ ਚਾਹੁੰਦਾ। ਮੈਂ ਕਿਹਾ ਤੂੰ ਆ ਜਾ। ਮੈਂ ਕਿਹਾ ਜੇ ਸਾਡੀ ਇੱਕ ਛੋਟੀ ਜਿਹੀ ਕੋਸ਼ਿਸ਼ ਦੇ ਨਾਲ ਐਡੇ ਕੀਮਤੀ ਤਬਲਾ ਵਾਦਕ ਫਿਰ ਕੌਮ ਦੇ ਵਿੱਚ ਵਾਪਸ ਆਉਣਗੇ ਤਾਂ ਸਾਨੂੰ ਇਹ ਮਾਣ ਵਾਲੀ ਗੱਲ ਹੈ। ਹਾਂਜੀ। ਤੇ ਦੂਸਰੀ ਗੱਲ ਆਪਾਂ ਸ਼ਰਨਪਾਲ, ਸ਼ਰਨਪਾਲ ਸਿੰਘ ਅਸੀਸ ਮੇਰਾ ਵੀਰ, ਉਹਦੇ ਹੱਥ ਦਾ ਬੈਲੈਂਸ ਕੈਸਾ ਹੈ। ਹਾਂਜੀ, ਤੇ ਸਾਨੂੰ ਮਾਣ ਹੈ ਵੀ ਤੁਹਾਡੇ ਸਾਰਿਆਂ ਤੇ ਮਾਣ ਹੈ।
ਗੋਲਡੀ ਜੀ ਦਾ ਨਾਂ ਰਹਿ ਗਿਆ।
ਜੋਤਵੀਰ ਆ ਰਿਹਾ ਜੀ, ਮੈਂ ਉੱਧਰ ਆ ਰਿਹਾ।
ਅੱਛਾ, ਮੈਂ ਕਿਹਾ ਭੁੱਖ ਗਏ ਲੱਗਦਾ।
ਸਾਧ ਸੰਗਤ ਜੀ, ਟਾਈਮ ਦੀ ਚਿੰਤਾ ਨਾ ਕਰਿਓ, ਸਵੇਰੇ ਐਤਵਾਰ ਆ। ਤੇ ਹਾਂਜੀ, ਜੋਤਵੀਰ ਸਿੰਘ ਮੇਰਾ ਵੀਰ, ਇਹ ਗਾਉਂਦਾ ਵੀ ਬੜਾ ਪਿਆਰਾ ਹੈ, ਨਿੱਕੇ ਨਿੱਕੇ ਹੱਥਾਂ ਦੇ ਨਾਲ ਤਬਲਾ ਬੜਾ ਪਿਆਰਾ ਵਜਾਉਂਦਾ ਤੇ ਗਾਉਂਦਾ ਵੀ ਬਹੁਤ ਸੋਹਣਾ। ਤੇ ਹੁਣ ਆਪਾਂ ਗੱਲ ਕਰ ਲਈਏ ਭਾਈ ਮਨਜੀਤ ਸਿੰਘ ਗੋਲਡੀ ਜੀ।
ਤੁਸੀਂ ਕਿਸੇ ਵੀ ਤਬਲੇ ਵਾਲੇ ਸਿੰਘ ਕੋਲੋਂ ਪੁੱਛ ਲਓ, ਉਹ ਇੱਕੋ ਗੱਲ ਕਹਿੰਦੇ ਵੀ ਗੋਲਡੀ ਭਾਜੀ ਵਰਗੀ ਐਨਰਜੀ ਕਿਸੇ ਤਬਲੇ 'ਚ ਨਹੀਂ ਹੈ, ਕਿਸੇ ਦੇ ਹੱਥਾਂ 'ਚ ਨਹੀਂ ਹੈਗੀ। ਤੇ ਇਹਦੇ 'ਚ ਕੋਈ ਝੂਠ ਗੱਲ ਵੀ ਨਹੀਂ ਹੈ ਵੀ ਸਾਨੂੰ ਉਹਨਾਂ ਦੇ ਵੀ ਮਾਣ ਹੈ। ਹਾਂਜੀ, ਤੇ ਮਹਾਰਾਜ ਦੀ ਬੜੀ ਰਹਿਮਤ ਹੈ ਵੀਰੋ ਤੁਹਾਡੇ ਸਾਰਿਆਂ ਤੇ, ਤੇ ਰਹਿਮਤ ਬਣੀ ਰਵੇ, ਇਹ ਸਾਡੀਆਂ ਅਰਦਾਸਾਂ ਨੇ। ਬਾਕੀ ਜਿੰਨੇ ਵੀ ਕੀਰਤਨੀਏ ਬੈਠੇ ਸਾਹਮਣੇ ਸਾਰੇ ਸਾਰੇ ਬਹੁਤ ਸੁਰੀਲੇ ਨੇ। ਹਾਂਜੀ, ਆ ਆਪਣਾ ਤੁਹਾਨੂੰ ਮੈਂ ਦੱਸ ਦਿਆਂ ਸਾਧ ਸੰਗਤ ਜੀ, ਐਟਲਾਂਟਾ ਤੋਂ, ਇੰਡੀਆਨਾ ਤੋਂ, ਯੂਟਾ ਤੋਂ, ਡੀਸੀ ਤੋਂ, ਵਰਜੀਨੀਆ, ਮੈਰੀਲੈਂਡ ਤੋਂ ਸੰਗਤ ਆਈ ਹੈ। ਐਸ ਕੀਰਤਨ ਦਰਬਾਰ ਤੋਂ, ਐਲ ਏ ਤੋਂ ਆਏ ਨੇ ਸਿੰਘ। ਕਿੰਨੀ ਖੁਸ਼ੀ ਵਾਲੀ ਗੱਲ ਹੈ ਕਿ ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਸਾਰੇ ਅਸੀਂ ਇਕੱਠੇ ਹੋ ਰਹੇ ਹਾਂ, ਉਹ ਇੰਨੀ ਖੁਸ਼ੀ ਦੇ ਵਿੱਚ ਨੇ ਕਿ ਉਹ ਇੱਥੇ ਆਏ ਨੇ। ਫੀਨਿਕਸ ਤੋਂ ਵੀ ਸੰਗਤ ਆਈ ਆ, ਉਹ ਤਾਂ ਤੁਸੀਂ ਆਏ ਹੋ ਨਾ ਭਾਈ ਸਾਹਿਬ।
ਨਹੀਂ ਨਹੀਂ।
ਅਸੀਂ ਸੰਗ- ਕਹਿੰਦੇ ਅਸੀਂ ਸੰਗਤ ਨਹੀਂ।
ਤੇ ਬਹੁਤ ਸ਼ੁਕਰਾਨਾ ਜੀ ਪਾਤਸ਼ਾਹ ਦਾ, ਬਹੁਤ ਸ਼ੁਕਰਾਨਾ। ਤੇ ਕੀ ਨਾਂ ਤੁਹਾਡਾ? ਰਾਜਵੀਰ ਸਿੰਘ। ਇਹ ਰੈਡਿੰਗ ਤੋਂ ਆਇਆ ਜੀ।
ਤਿੰਨੇ ਦਿਨ ਬਹੁਤ ਬਹੁਤ ਪਿਆਰ ਨਾਲ ਕੀਰਤਨ ਸੁਣਿਆ, ਕਿਆ ਬਾਤ।
ਪਹਿਲੇ ਅਸੀਂ ਅਜੇ ਆਏ ਨਹੀਂ ਸੀ, ਪਹਿਲੇ ਆ ਕੇ ਬੈਠਾ ਸੀ ਸਿੰਘ ਇੱਥੇ। ਮਹਾਰਾਜ ਕਿਰਪਾ ਕਰੇ ਜੀ, ਜੁੜੇ ਰਹੋ, ਸਾਡੀਆਂ ਅਰਦਾਸਾਂ ਨੇ ਤੁਹਾਡੇ ਵਾਸਤੇ ਹਮੇਸ਼ਾ। ਹਾਂਜੀ, ਤੇ ਗੁਰਪ੍ਰੀਤ ਆਪਣਾ ਗੁਰਜੀਤ ਸਿੰਘ, ਇਹਦਾ ਛੋਟਾ ਨਾਂ ਹੀ ਮੈਨੂੰ ਪਤਾ, ਗੁਰਜੀਤ ਸਿੰਘ, ਚੇਤਾ ਭੁੱਲ ਜਾਂਦਾ ਮੈਨੂੰ। ਇਹ ਕਹਿੰਦੇ ਭਾਜੀ ਇੱਕ ਸ਼ਬਦ ਦੇ ਨਾਲ ਮੈਂ ਤਬਲਾ ਵਜਾਉਣਾ, ਤੇ ਆਓ ਆਪਾਂ ਦੋ ਚਾਰ ਮਿੰਟ ਦੇ ਵਿੱਚ ਸਮਾਪਤੀ ਕਰਾਂਗੇ, ਤੇ ਸਿੱਧਾ ਸਿੱਧਾ ਵਜਾਈ, ਮੈਨੂੰ ਬਾਹਰ ਨਾ ਕੱਢ ਦੀ, ਠੀਕ ਹੈ।
ਸਭ ਆਵਗੁਣ ਮੈਂ ਗੁਣ ਨਹੀਂ ਕੋਈ, ਗੁਣ ਨਹੀਂ ਕੋਈ, ਗੁਣ ਨਹੀਂ ਕੋਈ, ਕਿਉ ਕਰ ਕੰਤ ਮਿਲਾਵਾ, ਕਿਉ ਕਰ ਕੰਤ ਮਿਲਾਵਾ। ਸਾਰੇ ਕਿਰਪਾ ਕਰੋ। ਕਿਉ ਕਰ ਕੰਤ ਮਿਲਾਵਾ ਹੋ, ਕਿਉ ਕਰ ਕੰਤ ਮਿਲਾਵਾ ਹੋ। ਸਭ ਆਵਗੁਣ ਮੈਂ ਗੁਣ ਨਹੀਂ ਕੋਈ, ਸਭ ਆਵਗੁਣ ਮੈਂ ਗੁਣ ਨਹੀਂ ਕੋਈ, ਕਿਉ ਕਰ ਜੰਤ ਮਿਲਾਵਾ, ਕਿਉ ਕਰ ਜੰਤ ਮਿਲਾਵਾ। ਸਭ ਆਵਗਣ ਮੈਂ ਗੁਣ ਨਹੀਂ ਕੋਈ, ਸਭ ਆਵਗਣ ਮੈਂ ਗੁਣ ਨਹੀਂ ਕੋਈ। ਨਾ ਮੈਂ ਰੂਪ ਨਾ ਪੰਕੇ ਨੈਣਾ, ਨਾ ਮੈਂ ਰੂਪ ਨਾ ਪੰਕੇ ਨੈਣਾ, ਨਾ ਕੁਲ ਢੰਗ ਨਾ ਮੀਠੇ ਕਹਿਣਾ, ਨਾ ਕੁਲ ਢੰਗ ਨਾ ਮੀਠੇ ਕਹਿਣਾ, ਨਾ ਕੁਲ ਢੰਗ ਨਾ ਮੀਠੇ ਕਹਿਣਾ, ਨਾ ਕੁਲ ਢੰਗ ਨਾ ਮੀਠੇ ਕਹਿਣਾ। ਸਭ ਆਵਗਣ ਨਹੀਂ ਕੋਈ, ਸਭ ਆਵਗਣ ਮੈਂ ਗੁਣ ਨਹੀਂ ਕੋਈ, ਕਿਉ ਕਰ ਜੰਤ ਮਿਲਾਵਾ, ਕਿਉ ਕਰ ਜੰਤ ਮਿਲਾਵਾ। ਸਭ ਆਵਗਣ ਨਹੀਂ ਕੋਈ, ਸਭ ਆਵਗਣ ਨਹੀਂ ਕੋਈ।